ਮਕਸਦ ਨਾਲ ਰੱਖੀ ਗਈ ਤੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਅ, ਤਰਨਤਾਰਨ ਪੁਲਿਸ ਵੱਲੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਉਹਨਾਂ ਟਰੈਵਲ ਏਜੰਟਸ ਨੂੰ ਜਿਹੜੇ ਕਿ ਬਿਨਾਂ ਲਾਇਸੈਂਸ ਤੋਂ ਠੱਗੀ ਠੋਰੀ ਮਾਰਦੇ ਪਏ ਨੇ ਤੇ ਅਮ, ਜਿਹੜੇ ਅ, ਸਿੱਧੇ ਸਾਦੇ ਨੌਜਵਾਨ ਨੇ, ਉਹਨਾਂ ਕੋਲੋਂ ਲੱਖਾਂ ਰੁਪਈਆ ਠੱਗ ਕੇ ਤੇ ਉਹਨਾਂ ਨੂੰ ਬਾਹਰ ਭੇਜਣ ਦੇ ਉੱਤੇ ਅ, ਦੇ ਇਵਜ਼ ਦੇ ਵਿੱਚ ਉਹਨਾਂ ਨਾਲ ਠੱਗੀ ਮਾਰ ਰਹੇ ਨੇ ਔਰ ਜ਼ਿਆਦਾ ਬਹੁਤ ਜ਼ਿਆਦਾ ਲੁੱਟ ਮਚਾਈ ਹੈ ਇਹਨਾਂ ਨੇ। ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹੈਗੇ ਆ। ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਪੁਲਿਸ ਵੱਲੋਂ ਪੰਜ ਐਫ ਆਈ ਆਰਸ ਦਰਜ ਹੋਈਆਂ ਨੇ ਟਰੈਵਲ ਏਜੰਟਸ ਦੇ ਖਿਲਾਫ, ਜਿਨ੍ਹਾਂ ਨੂੰ ਕਿ ਅਸੀਂ ਤਫਤੀਸ਼ ਦੌਰਾਨ ਅਸੀਂ ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਵੀ ਪਹੁੰਚ ਗਏ ਹਾਂ। ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਸੀਂ ਸਲਾਖਾਂ ਦੇ ਪਿੱਛੇ ਦਵਾਂਗੇ। ਤਾਂ ਇਸ ਪ੍ਰੈਸ ਕਾਨਫਰੰਸ ਰਾਹੀਂ ਇਹੀ ਮੈਸੇਜ ਹੈ ਕਿ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ, ਭੋਲੇ ਭਾਲੇ ਨੌਜਵਾਨਾਂ ਨੂੰ ਬਾਹਰ ਦੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਯੂ ਐਸ ਭੇਜ ਦਾਂਗੇ, ਇੰਗਲੈਂਡ ਭੇਜ ਦਾਂਗੇ, ਔਰ ਉਸ ਨਾਮ ਤੇ ਲੱਖਾਂ ਦੀਆਂ ਠੱਗੀਆਂ ਮਾਰ ਰਹੇ ਨੇ, ਵੀ ਇਸ ਕੰਮ ਤੋਂ ਹਟ ਜਾਣ ਔਰ ਅ, ਨੌਜਵਾਨ ਪੀੜ੍ਹੀ ਨੂੰ, ਕਿਸੇ ਨੂੰ, ਭੋਲੇ ਭਾਲੇ ਲੋਕਾਂ ਨੂੰ ਇਹ ਗੁੰਮਰਾਹ ਨਾ ਕਰਨ।
ਮੈਡਮ, ਜਿਹੜੇ ਆ ਠੱਗ ਪ- ਜਿਹੜੇ ਜਿਨ੍ਹਾਂ ਕੋਲ ਕਿੰਨਾ ਕੋਲ ਲਾਇਸੈਂਸ ਨਹੀਂ ਹੈਗੇ, ਉਹਨਾਂ ਦੀ ਕੋਈ ਵੈਰੀਫਾਈ ਵੀ ਕਰੋਗੇ ਤੁਸੀਂ?
ਹਾਂਜੀ, ਬਿਲਕੁਲ ਜੀ। ਅੱਜ ਅਸੀਂ ਲਿਸਟਾਂ ਤਿਆਰ ਕੀਤੀਆਂ ਨੇ ਟਰੈਵਲ ਏਜੰਟਸ ਦੀਆਂ, ਜਿਨ੍ਹਾਂ ਨੇ ਲਾਇਸੈਂਸ ਲਿੱਤੇ ਨੇ ਪਰ ਉਹਨਾਂ ਦੇ ਲਾਇਸੈਂਸ ਐਕਸਪਾਇਰ ਹੋਏ ਨੇ। ਉਹ ਵੀ ਅਸੀਂ ਚੈਕਿੰਗ ਕਰਾ ਰਹੇ ਹਾਂ ਕਿ ਕਿਹੜੇ ਕਿੰਨੇ ਟਰੈਵਲ ਏਜੰਟ ਦਾ ਕੰਮ ਕਰ ਰਹੇ ਨੇ ਲਾਇਸੈਂਸ ਐਕਸਪਾਇਰ ਹੋਣ ਦੇ ਉੱਤੇ ਵੀ, ਔਰ ਜੇ ਸਾਨੂੰ ਇਹੋ ਜਿਹੇ ਜਿਹੜੇ ਵੀ ਫੜੇ ਜਾਂਦੇ, ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਹੋਏਗੀ।
ਮੈਡਮ, ਜਿਹੜੇ ਲਾਇਸੈਂਸ ਕਈ ਨਵੇਂ ਬਣਾਉਂਦੇ, ਫਿਰ ਉਹ ਟਰੈਵਲ ਜਿਹੜਾ ਵਾ ਉਹ ਉਹਦੇ ਨਾਂ ਤੇ ਹੋਰ ਕੋਈ ਖੋਲ ਲੈਂਦਾ, ਫਿਰ ਕੀ ਹੋਏਗਾ ਇਹਦੇ ਤੇ ਕਾਰਵਾਈ?
ਮੈਡਮ, ਜਿਹੜੇ ਪੰਜ
ਨਹੀਂ, ਉਹਦੇ ਤੇ ਵੀ ਕਾਰਵਾਈ ਹੋਏਗੀ ਜੀ। ਜਿਹਦੇ ਨਾਂ ਤੇ ਲਾਇਸੈਂਸ ਹੈ, ਸਿਰਫ ਉਹੀ ਟਰੈਵਲ ਏਜੰਟ ਦਾ ਇਮੀਗ੍ਰੇਸ਼ਨ ਦਾ ਕੰਮ ਕਰਨ ਅਹ, ਦੇ ਲਾਇਕ ਹੈ। ਅਦਰਵਾਈਜ਼ ਜੇ ਕੋਈ ਅਗਾਂਹ ਕਿਸੇ ਨੂੰ ਦਿੰਦਾ ਹੈ ਤਾਂ ਫਿਰ ਉਹਦੇ ਤੇ ਐਫ ਆਈ ਆਰ ਹੋਏਗੀ।
ਮੈਡਮ, ਜਿਹੜੇ ਪੰਜ ਪਰ ਤੁਸੀਂ ਪਰਚੇ ਦਰਜ ਕੀਤੇ ਆ, ਉਹ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਗਏ, ਉਹਨਾਂ ਦੀ ਸ਼ਿਕਾਇਤ ਹੈ ਜਾਂ ਕਿਸ ਤਰ੍ਹਾਂ ਜੀ?
ਹਾਂਜੀ, ਰੀਸੈਂਟਲੀ ਸਾਡੇ ਅ, ਤਰਨਤਾਰਨ ਤੋਂ ਵੀ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਆ। ਅਸੀਂ ਉਹਨਾਂ ਦੇ ਬਿਆਨਾਂ ਤੇ ਵੀ ਟਰੈਵਲ ਏਜੰਟਸ ਦੇ ਖਿਲਾਫ ਪਰਚੇ ਦਰਜ ਕੀਤੇ ਔਰ ਉਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਦਰਖਾਸਤਾਂ ਚੱਲਦੀਆਂ ਪਈਆਂ ਸੀਗੀਆਂ, ਜਿਹਦੇ ਬੇਸਿਸ ਤੇ ਅਸੀਂ ਪਰਚੇ ਦਿੱਤੇ।
ਕੁਝ ਮੈਡਮ ਆਈਲੈਟਸ ਸੈਂਟਰ ਵੀ ਹੈ ਜਿਹੜੇ ਹੈਗੇ ਬਿਨਾਂ ਲਾਇਸੈਂਸ ਤੋਂ ਜਾਂ ਕਿ ਲਾਇਸੈਂਸ ਉਹਨਾਂ ਦਾ ਚੰਡੀਗੜ੍ਹ ਦਾ ਤੇ ਇੱਥੇ ਖੁੱਲ੍ਹੇ ਹੋਏ ਨੇ ਉਹਨਾਂ ਨੇ ਵੀ।
ਨਹੀਂ, ਉਹ ਵੀ ਸਾਰਾ ਚੈੱਕ ਕਰ ਕੀਤਾ ਜਾ ਰਿਹਾ ਜੀ। ਅੱਜ ਅਸੀਂ ਇਹੀ ਡਿਊਟੀ ਲਗਾਈ ਹੈਗੀ ਹੈ ਆਪਣੇ ਸਾਰੇ ਐਸਐਚਓਜ਼ ਤੇ ਜੀ ਆਫੀਸਰਸ ਦੀ, ਜਿਹਦਾ ਜਿਹੜਾ ਵੀ ਕੋਈ ਇਹੋ ਜਿਹਾ ਪਾਇਆ ਗਿਆ ਜਿਹੜਾ ਕਿ ਰੂਲਸ ਦੀ ਉਲੰਘਣਾ ਕਰਦਾ ਪਿਆ, ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਕੋਈ ਕਾਬੂ ਵੀ ਕੀਤਾ ਗਿਆ ਕਿ ਹੁਣ ਤੱਕ?
ਟਰੈਵਲ ਅਸੀਂ ਲੱਗੇ ਹੋਏ ਹਾਂ, ਤਫਤੀਸ਼ ਚੱਲ ਰਹੀ ਹੈਗੀ ਹੈ। ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਪਹੁੰਚ ਗਏ ਹਾਂ, ਕਿਉਂਕਿ ਹੁਣ ਸਖਤ ਹੋਇਆ ਹੈ ਕੰਮ ਤਾਂ ਕਾਫੀ ਅੱਗੇ ਆਪਣੇ ਘਰਾਂ ਤੋਂ ਅੱਗੇ ਪਿੱਛੇ ਹੋਏ ਹੋਏ ਨੇ, ਛੇਤੀ ਫੜੇ ਜਾਣਗੇ।
ਕੀ ਅਪੀਲ ਕਰਨਾ ਚਾਹੁੰਦੇ ਹੁਣ ਲੋਕਾਂ ਨੂੰ ਜਿਹੜੇ ਏਜੰਟ?
ਜਿਹੜੇ ਏਜੰਟਸ ਹੈ ਜੀ, ਇਹ ਉਹਨਾਂ ਨੂੰ ਇਹੀ ਹੈ ਕਿ ਆਪਣਾ ਲ- ਜਿਹੜਾ ਜਿਸਨੇ ਵੀ ਕੰਮ ਕਰਨਾ ਹੈ, ਆਪਣਾ ਲਾਇਸੈਂਸ ਲੈ ਕੇ ਕਰਨ ਔਰ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਨਾ ਕਰਨ। ਔਰ ਬਾਕੀ ਲੋਕਾਂ ਲਈ ਵੀ ਮੇਰੀ ਇਹੀ ਅਪੀਲ ਹੈ ਕਿ ਜੇ ਬਾਹਰ ਜਾਣਾ ਹੈ ਤੇ ਆਪਾਂ ਪ੍ਰੋਪਰ ਚੈਨਲ, ਇੱਕ ਰੂਲ ਮੁਤਾਬਕ ਜਾਈਏ, ਉਹ ਉਹ ਟਰੈਵਲ ਏਜੰਟ ਨੂੰ ਆਪਾਂ ਕੰਟੈਕਟ ਕਰੀਏ ਜਿਹੜਾ ਕਿ ਲਾਇਸੈਂਸ ਹੋਲਡਰ ਹੈਗਾ ਵਾ, ਕਿਸੇ ਦੇ ਝਾਂਸੇ ਦੇ ਵਿੱਚ ਇਦਾਂ ਨਾ ਆਈਏ।
ਓਕੇ।